ਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਦੇਸ਼ ਦੀ ਰੱਖਿਆ ਕਰਨ ਵਾਲਿਆਂ ਦੇ ਘਰ ਵੀ ਹੁਣ ਸੁਰੱਖਿਅਤ ਨਹੀਂ ਨੇ। ਇੱਕ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਜਿਹੜਾ ਮਾਮਲਾ ਹੈ ਇਹ ਪਿੰਡ ਜਾਗੋਵਾਲ ਦੇ ਬਾਂਗਰ ਦੇ ਕੋਲ ਦਾ ਹੈ, ਜਿੱਥੇ ਕਿ ਬੀਤੀ ਰਾਤ ਦਸ ਵਜੇ ਦੇ ਕਰੀਬ ਦੋ ਅਣਪਛਾਤੇ ਵਿਅਕਤੀ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਬਾਹਰ ਆਉਂਦੇ ਨੇ ਤੇ ਫਾਇਰਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਉਹ ਉਹਨਾਂ ਦੇ ਪੁੱਤਰ ਜਸਪਾਲ ਸਿੰਘ ਭੱਟੀ ਨੂੰ ਵੰਗਾਰਦੇ ਨੇ ਤੇ ਪਰਿਵਾਰ ਦੇ ਨਾਲ ਵੀ ਕਾਫੀ ਗਾਲੀ ਗਲੋਚ ਕਰਦੇ ਨੇ, ਉਹਨਾਂ ਨੂੰ ਗਾਲਾਂ ਕੱਢਦੇ ਨੇ ਤੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਵੀ ਕਰਦੇ ਨੇ। ਦੂਜਾ ਵਿਅਕਤੀ ਜਦੋਂ ਫਾਇਰਿੰਗ ਕਰਨ ਲੱਗਦਾ ਹੈ ਤਾਂ ਉਸ ਦਾ ਅਸਲਾ ਜਿਹੜਾ ਹੈ ਉਹ ਥੱਲੇ ਡਿੱਗ ਜਾਂਦਾ ਹੈ। ਜਦੋਂ ਉਹ ਚੁੱਕਦਾ ਹੈ ਤਾਂ ਉਹ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਇਆ ਹੈ, ਜਿਸ ਨੂੰ ਪੁਲਿਸ ਦੇ ਨਾਲ ਸਾਂਝਾ ਵੀ ਕੀਤਾ ਗਿਆ ਤੇ ਅਸੀਂ ਤੁਹਾਨੂੰ ਸਕਰੀਨ ਤੇ ਵੀ ਦਿਖਾ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜਸਪਾਲ ਸਿੰਘ ਭੱਟੀ ਇੱਕ ਨਿੱਜੀ ਖੰਡ ਮੀਲ ਦੇ ਵਿੱਚ ਕੰਮ ਕਰਦਾ ਹੈ। ਕੁਝ ਸਮਾਂ ਪਹਿਲਾਂ ਕੁਝ ਲੋਕਾਂ ਦੇ ਨਾਲ ਉਸ ਦਾ ਝਗੜਾ ਹੋ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਲੋਕਾਂ ਨੇ ਉਸ ਦਾ ਨੁਕਸਾਨ ਕਰਨ ਦੀ ਗੱਲ ਕਹੀ ਸੀ, ਪਰ ਫਿਲਹਾਲ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਨਹੀਂ ਪਤਾ ਇਹ ਲੋਕ ਕੌਣ ਸਨ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਮੇਰੇ ਘਰ ਦੇ ਬਾਹਰ, ਪਰ ਜਦੋਂ ਇਹ ਫਾਇਰਿੰਗ ਹੋਈ ਹੈ ਮੈਂ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ ਹੈ। ਪੁਲਿਸ ਵੀ ਆਪਣੀ ਪੁਲਿਸ ਫੋਰਸ ਦੇ ਨਾਲ ਉੱਥੇ ਪਹੁੰਚ ਗਈ ਸੀ ਤੇ ਜਿਹੜੀ ਇਹ ਤਫਤੀਸ਼ ਉਹ ਸ਼ੁਰੂ ਕਰ ਦਿੱਤੀ ਸੀ। ਫਿਲਹਾਲ ਪੁਲਿਸ ਜੋ ਹੈ ਸ਼ੱਕੀਆਂ ਦੀ ਭਾਲ ਕਰ ਰਹੀ ਹੈ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇਸ ਸਾਰੀ ਘਟਨਾ ਦੇ ਨਾਲ ਪੂਰੇ ਪਿੰਡ ਦੇ ਵਿੱਚ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ, ਸਾਰੇ ਸਹਿਮੇ ਹੋਏ ਨੇ। ਇਸ ਪੂਰੀ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰ ਵਾਲਿਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਂ ਕਵਿੰਦਰ ਕੌਰ ਆ। ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣ- ਅਣਪਛਾਤੇ ਬੰ- ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਆ। ਅੱਗੇ ਦੋ ਬੰਦੇ ਆਏ ਆ। ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ। ਗੱਲਬਾਤ ਤੇ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਛ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤਾਂ ਹੀ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲ ਗਈਆਂ ਵਾ। ਗੇਟ 'ਚ ਰੌਂਡ ਚੱਲਿਆ ਵਾ ਇੱਕ ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ, ਉਹ ਫਿਰ ਚੁੱਕ ਕੇ ਦੌੜ ਗਏ ਆ ਤੇ ਗਾਲਾਂ ਕੱਢੀਆਂ। ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ। ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।
ਕੱਲ੍ਹ ਸ਼ਾਮੀ ਕੰਮ ਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ ਨੌ ਚਾਲੀ ਦੇ ਲਾਗੇ ਆਏ ਆ ਤੇ ਵਾਹਵਾ ਚੀਹ ਚਿਹਾੜਾ ਇਹਨਾਂ ਨੇ ਪਾਇਆ ਆ ਕੇ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜੇ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ? ਤੇ ਉਹ ਜਦੋਂ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬੋਰਡ ਦੇ ਥੱਲੇ ਜਾ ਕੇ ਘਰ ਤੋਂ ਥੋੜ੍ਹੀ ਕੁ ਦੂਰੀ 'ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਐਰਾ ਵਗੈਰਾ ਇੱਦਾਂ ਬੋਲੇ ਆ ਤੇ ਫਿਰ ਉਹ ਚਲ ਗਏ ਆ, ਭੱਜ ਗਏ ਆ। ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਹੈਗੇ ਉਹ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਇੱਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮਿੱਲ 'ਚ ਮੈਂ ਕੰਮ ਕਰਦਾ ਉੱਥੋਂ ਇੱਦਾਂ ਕਰ ਦਾਂਗੇ, ਇਹ ਕਿਹਾ ਸੀਗਾ ਅਤੇ ਬਾਅਦ 'ਚ ਆਹ ਕੰਮ ਕੀਤਾ। ਪੁਲਿਸ ਆਪਣੀ ਡਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟੋਆਂ ਸਾਰੇ ਪਿੰਡ ਦੇ ਸੀ ਟੀ ਸੀ ਕੈਮਰੇ ਚੈੱਕ ਕੀਤੇ ਆ ਅਤੇ ਤਸੱਲੀ ਦਿੱਤੀ ਉਹਨਾਂ ਨੇ ਵੀ ਵੀ ਜਿਨ੍ਹਾਂ ਨੇ ਇੱਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਅਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ। ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤਾਂ ਨਹੀਂ ਗੀ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਜੇ। ਅਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ, ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਮੈਂ ਜਸਪਾਲ ਸਿੰਘ ਦਾ ਜੀਜਾ ਲੱਗਦਾ ਜੀ।
ਅੱਛਾ ਜੀ।
ਤੇ ਇਹ ਕੋਈ ਰਾਤ ਨੌ ਚਾਲੀ ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ ਨੌ ਚਾਲੀ। ਅਸੀਂ ਤੇ ਸਵੇਰੇ ਆਏ ਹਾਂ। ਤੇ ਬਾਅਦ ਚ ਹੀ ਕੋਈ ਫਿਰ ਸਰ- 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 ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਨੇ ਨਾਲ ਹੋ ਕੇ ਪੁਲਿਸ ਦੇ ਨਾਲ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਬਾਕੀ ਦੇਖੋ ਹੁਣ ਅੱਗੇ ਪੁਲਿਸ ਆਪਣੇ ਕੰਮ ਕਰਨ ਡਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਦੇਸ਼ ਦੀ ਰੱਖਿਆ ਕਰਨ ਵਾਲਿਆਂ ਦੇ ਘਰ ਵੀ ਹੁਣ ਸੁਰੱਖਿਅਤ ਨਹੀਂ ਨੇ। ਇੱਕ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਜਿਹੜਾ ਮਾਮਲਾ ਹੈ ਇਹ ਪਿੰਡ ਜਾਗੋਵਾਲ ਦੇ ਬਾਂਗਰ ਦੇ ਕੋਲ ਦਾ ਹੈ, ਜਿੱਥੇ ਕਿ ਬੀਤੀ ਰਾਤ ਦਸ ਵਜੇ ਦੇ ਕਰੀਬ ਦੋ ਅਣਪਛਾਤੇ ਵਿਅਕਤੀ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਬਾਹਰ ਆਉਂਦੇ ਨੇ ਤੇ ਫਾਇਰਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਉਹ ਉਹਨਾਂ ਦੇ ਪੁੱਤਰ ਜਸਪਾਲ ਸਿੰਘ ਭੱਟੀ ਨੂੰ ਵੰਗਾਰਦੇ ਨੇ ਤੇ ਪਰਿਵਾਰ ਦੇ ਨਾਲ ਵੀ ਕਾਫੀ ਗਾਲੀ ਗਲੋਚ ਕਰਦੇ ਨੇ, ਉਹਨਾਂ ਨੂੰ ਗਾਲਾਂ ਕੱਢਦੇ ਨੇ ਤੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਵੀ ਕਰਦੇ ਨੇ। ਦੂਜਾ ਵਿਅਕਤੀ ਜਦੋਂ ਫਾਇਰਿੰਗ ਕਰਨ ਲੱਗਦਾ ਹੈ ਤਾਂ ਉਸ ਦਾ ਅਸਲਾ ਜਿਹੜਾ ਹੈ ਉਹ ਥੱਲੇ ਡਿੱਗ ਜਾਂਦਾ ਹੈ। ਜਦੋਂ ਉਹ ਚੁੱਕਦਾ ਹੈ ਤਾਂ ਉਹ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਇਆ ਹੈ, ਜਿਸ ਨੂੰ ਪੁਲਿਸ ਦੇ ਨਾਲ ਸਾਂਝਾ ਵੀ ਕੀਤਾ ਗਿਆ ਤੇ ਅਸੀਂ ਤੁਹਾਨੂੰ ਸਕਰੀਨ ਤੇ ਵੀ ਦਿਖਾ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜਸਪਾਲ ਸਿੰਘ ਭੱਟੀ ਇੱਕ ਨਿੱਜੀ ਖੰਡ ਮੀਲ ਦੇ ਵਿੱਚ ਕੰਮ ਕਰਦਾ ਹੈ। ਕੁਝ ਸਮਾਂ ਪਹਿਲਾਂ ਕੁਝ ਲੋਕਾਂ ਦੇ ਨਾਲ ਉਸ ਦਾ ਝਗੜਾ ਹੋ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਲੋਕਾਂ ਨੇ ਉਸ ਦਾ ਨੁਕਸਾਨ ਕਰਨ ਦੀ ਗੱਲ ਕਹੀ ਸੀ, ਪਰ ਫਿਲਹਾਲ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਨਹੀਂ ਪਤਾ ਇਹ ਲੋਕ ਕੌਣ ਸਨ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਮੇਰੇ ਘਰ ਦੇ ਬਾਹਰ, ਪਰ ਜਦੋਂ ਇਹ ਫਾਇਰਿੰਗ ਹੋਈ ਹੈ ਮੈਂ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ ਹੈ। ਪੁਲਿਸ ਵੀ ਆਪਣੀ ਪੁਲਿਸ ਫੋਰਸ ਦੇ ਨਾਲ ਉੱਥੇ ਪਹੁੰਚ ਗਈ ਸੀ ਤੇ ਜਿਹੜੀ ਇਹ ਤਫਤੀਸ਼ ਉਹ ਸ਼ੁਰੂ ਕਰ ਦਿੱਤੀ ਸੀ। ਫਿਲਹਾਲ ਪੁਲਿਸ ਜੋ ਹੈ ਸ਼ੱਕੀਆਂ ਦੀ ਭਾਲ ਕਰ ਰਹੀ ਹੈ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇਸ ਸਾਰੀ ਘਟਨਾ ਦੇ ਨਾਲ ਪੂਰੇ ਪਿੰਡ ਦੇ ਵਿੱਚ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ, ਸਾਰੇ ਸਹਿਮੇ ਹੋਏ ਨੇ। ਇਸ ਪੂਰੀ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰ ਵਾਲਿਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਂ ਕਵਿੰਦਰ ਕੌਰ ਆ, ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣ- ਅਣਪਛਾਤੇ ਬੰ- ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਆ ਸੀ ਕਿ ਦੋ ਬੰਦੇ ਆਏ, ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ।
ਗੱਲਬਾਤ ਤੇ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਛ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤਾਂ ਹੀ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲ ਗਈਆਂ ਵਾ। ਗੇਟ 'ਚ ਰੌਂਡ ਚੱਲਿਆ ਵਾ ਇੱਕ, ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ। ਉਹ ਫਿਰ ਚੁੱਕ ਕੇ ਦੌੜ ਗਏ ਆ ਤੇ ਗਾਲਾਂ ਕੱਢੀਆਂ। ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ੍ਹ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ। ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।
ਕੱਲ੍ਹ ਸ਼ਾਮੀ ਕੰਮਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ ਨੌ ਚਾਲੀ ਦੇ ਲਾਗੇ ਆਏ ਆ ਤੇ ਵਾਹਵਾ ਚੀਹ ਚਿਹਾੜਾ ਇਹਨਾਂ ਨੇ ਪਾਇਆ ਆ ਕੇ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜੇ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ? ਤੇ ਉਹ ਜਦੋਂ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬੋਰਡ ਦੇ ਥੱਲੇ ਜਾ ਕੇ ਘਰ ਤੋਂ ਥੋੜ੍ਹੀ ਕੁ ਦੂਰੀ 'ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਐਰਾ ਵਗੈਰਾ ਇੱਦਾਂ ਬੋਲੇ ਆ ਤੇ ਫਿਰ ਉਹ ਚਲ ਗਏ ਆ, ਭੱਜ ਗਏ ਆ। ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਹੈਗੇ ਆ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਇੱਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮਿੱਲ 'ਚ ਮੈਂ ਕੰਮ ਕਰਦਾ ਉੱਥੋਂ ਇੱਦਾਂ ਕਰ ਦਾਂਗੇ, ਇਹ ਕਿਹਾ ਸੀਗਾ ਤੇ ਬਾਅਦ 'ਚ ਆਹ ਕੰਮ ਕੀਤਾ। ਪੁਲਿਸ ਆਪਣੀ ਦਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟੋਆਂ ਸਾਰੇ ਪਿੰਡ ਦੇ ਸੀ ਟੀ ਸੀ ਕੈਮਰੇ ਚੈੱਕ ਕੀਤੇ ਆ ਤੇ ਤਸੱਲੀ ਦਿੱਤੀ ਉਹਨਾਂ ਨੇ ਵੀ ਵੀ ਜਿਨ੍ਹਾਂ ਨੇ ਇੱਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਅਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ। ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤੇ ਨਹੀਂ ਗੀ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਜੇ। ਅਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ, ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਮੈਂ ਜਸਪਾਲ ਸਿੰਘ ਦਾ ਜੀਜਾ ਲੱਗਦਾ ਜੀ।
ਅੱਛਾ ਜੀ।
ਤੇ ਇਹ ਕੋਈ ਰਾਤ ਨੌ ਚਾਲੀ ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ ਨੌ ਚਾਲੀ, ਅਸੀਂ ਤੇ ਸਵੇਰੇ ਆਏ ਹਾਂ। ਤੇ ਬਾਅਦ 'ਚ ਹੀ ਕੋਈ ਫਿਰ ਸਰ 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 ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਨੇ ਨਾਲ ਹੋ ਕੇ ਪੁਲਿਸ ਦੇ ਨਾਲ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਬਾਕੀ ਦੇਖੋ ਹੁਣ ਅੱਗੇ ਪੁਲਿਸ ਆਪਣੇ ਕੰਮ ਕਰਨ ਡਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਦੇਸ਼ ਦੀ ਰੱਖਿਆ ਕਰਨ ਵਾਲਿਆਂ ਦੇ ਘਰ ਵੀ ਹੁਣ ਸੁਰੱਖਿਅਤ ਨਹੀਂ ਨੇ। ਇੱਕ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਜਿਹੜਾ ਮਾਮਲਾ ਹੈ ਇਹ ਪਿੰਡ ਜਾਗੋਵਾਲ ਦੇ ਬਾਂਗਰ ਦੇ ਕੋਲ ਦਾ ਹੈ, ਜਿੱਥੇ ਕਿ ਬੀਤੀ ਰਾਤ ਦਸ ਵਜੇ ਦੇ ਕਰੀਬ ਦੋ ਅਣਪਛਾਤੇ ਵਿਅਕਤੀ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਬਾਹਰ ਆਉਂਦੇ ਨੇ ਤੇ ਫਾਇਰਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਉਹ ਉਹਨਾਂ ਦੇ ਪੁੱਤਰ ਜਸਪਾਲ ਸਿੰਘ ਭੱਟੀ ਨੂੰ ਵੰਗਾਰਦੇ ਨੇ ਤੇ ਪਰਿਵਾਰ ਦੇ ਨਾਲ ਵੀ ਕਾਫੀ ਗਾਲੀ ਗਲੋਚ ਕਰਦੇ ਨੇ, ਉਹਨਾਂ ਨੂੰ ਗਾਲਾਂ ਕੱਢਦੇ ਨੇ ਤੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਵੀ ਕਰਦੇ ਨੇ। ਦੂਜਾ ਵਿਅਕਤੀ ਜਦੋਂ ਫਾਇਰਿੰਗ ਕਰਨ ਲੱਗਦਾ ਹੈ ਤਾਂ ਉਸ ਦਾ ਅਸਲਾ ਜਿਹੜਾ ਹੈ ਉਹ ਥੱਲੇ ਡਿੱਗ ਜਾਂਦਾ ਹੈ। ਜਦੋਂ ਉਹ ਚੁੱਕਦਾ ਹੈ ਤਾਂ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਇਆ ਹੈ, ਜਿਸ ਨੂੰ ਪੁਲਿਸ ਦੇ ਨਾਲ ਸਾਂਝਾ ਵੀ ਕੀਤਾ ਗਿਆ ਤੇ ਅਸੀਂ ਤੁਹਾਨੂੰ ਸਕਰੀਨ ਤੇ ਵੀ ਦਿਖਾ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜਸਪਾਲ ਸਿੰਘ ਭੱਟੀ ਇੱਕ ਨਿੱਜੀ ਖੰਡ ਮੀਲ ਦੇ ਵਿੱਚ ਕੰਮ ਕਰਦਾ ਹੈ। ਕੁਝ ਸਮਾਂ ਪਹਿਲਾਂ ਕੁਝ ਲੋਕਾਂ ਦੇ ਨਾਲ ਉਸ ਦਾ ਝਗੜਾ ਹੋ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਲੋਕਾਂ ਨੇ ਉਸ ਦਾ ਨੁਕਸਾਨ ਕਰਨ ਦੀ ਗੱਲ ਕਹੀ ਸੀ, ਪਰ ਫਿਲਹਾਲ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਨਹੀਂ ਪਤਾ ਇਹ ਲੋਕ ਕੌਣ ਸਨ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਮੇਰੇ ਘਰ ਦੇ ਬਾਹਰ, ਪਰ ਜਦੋਂ ਇਹ ਫਾਇਰਿੰਗ ਹੋਈ ਹੈ, ਮੈਂ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ ਹੈ। ਪੁਲਿਸ ਵੀ ਆਪਣੀ ਪੁਲਿਸ ਫੋਰਸ ਦੇ ਨਾਲ ਉੱਥੇ ਪਹੁੰਚ ਗਈ ਸੀ ਤੇ ਜਿਹੜੀ ਇਹ ਤਫਤੀਸ਼ ਉਹ ਸ਼ੁਰੂ ਕਰ ਦਿੱਤੀ ਸੀ। ਫਿਲਹਾਲ ਪੁਲਿਸ ਜੋ ਹੈ ਸ਼ੱਕੀਆਂ ਦੀ ਭਾਲ ਕਰ ਰਹੀ ਹੈ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇਸ ਸਾਰੀ ਘਟਨਾ ਦੇ ਨਾਲ ਪੂਰੇ ਪਿੰਡ ਦੇ ਵਿੱਚ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ, ਸਾਰੇ ਸਹਿਮੇ ਹੋਏ ਨੇ। ਇਸ ਪੂਰੀ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰ ਵਾਲਿਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਂ ਕਵਿੰਦਰ ਕੌਰ ਆ, ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣਪਛਾਤੇ ਬੰ- ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਆ। ਅੱਗੇ ਦੋ ਬੰਦੇ ਆਏ ਆ, ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ। ਗੱਲਬਾਤ ਤੇ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਛ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤਾਂ ਹੀ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲ ਗਈਆਂ ਵਾ। ਗੇਟ 'ਚ ਰੌਂਡ ਚੱਲਿਆ ਵਾ ਇੱਕ ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ, ਉਹ ਫਿਰ ਚੁੱਕ ਕੇ ਦੌੜ ਗਏ ਆ ਤੇ ਗਾਲਾਂ ਕੱਢੀਆਂ। ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ, ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।
ਕੱਲ੍ਹ ਸ਼ਾਮੀ ਕੰਮ ਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ ਨੌ ਚਾਲੀ ਦੇ ਲਾਗੇ ਆਏ ਆ ਤੇ ਵਾਹਵਾ ਚੀਹ ਚਿਹਾੜਾ ਇਹਨਾਂ ਨੇ ਪਾਇਆ ਆ ਕੇ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜੇ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ? ਤੇ ਉਹ ਜਦੋਂ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬੋਰਡ ਦੇ ਥੱਲੇ ਜਾ ਕੇ ਘਰ ਤੋਂ ਥੋੜ੍ਹੀ ਕੁ ਦੂਰੀ 'ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਐਰਾ ਵਗੈਰਾ ਇੱਦਾਂ ਬੋਲੇ ਆ ਤੇ ਫਿਰ ਉਹ ਚਲ ਗਏ ਆ, ਭੱਜ ਗਏ ਆ। ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਹੈਗੇ ਆ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਇੱਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮਿੱਲ 'ਚ ਮੈਂ ਕੰਮ ਕਰਦਾ ਉੱਥੋਂ ਇੱਦਾਂ ਕਰ ਦਾਂਗੇ, ਇਹ ਕਿਹਾ ਸੀਗਾ ਤੇ ਬਾਅਦ 'ਚ ਆਹ ਕੰਮ ਕੀਤਾ। ਪੁਲਿਸ ਆਪਣੀ ਦਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟੋਆਂ ਸਾਰੇ ਪਿੰਡ ਦੇ ਸੀ ਟੀ ਸੀ ਕੈਮਰੇ ਚੈੱਕ ਕੀਤੇ ਆ ਤੇ ਤਸੱਲੀ ਦਿੱਤੀ ਉਹਨਾਂ ਨੇ ਵੀ ਵੀ ਜਿਨ੍ਹਾਂ ਨੇ ਇੱਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਅਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ। ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤੇ ਨਹੀਂ ਗੀ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਜੇ। ਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ, ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਮੈਂ ਜਸਪਾਲ ਸਿੰਘ ਦਾ ਜੀਜਾ ਲੱਗਦਾ ਜੀ। ਤੇ ਇਹ ਕੋਈ ਰਾਤ ਨੌ ਚਾਲੀ ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ ਨੌ ਚਾਲੀ, ਅਸੀਂ ਤੇ ਸਵੇਰੇ ਆਏ ਹਾਂ। ਤੇ ਬਾਅਦ ਚ ਹੀ ਕੋਈ ਫਿਰ ਸਰ ਸਰ- ਸਰ- ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਨੇ ਨਾਲ ਹੋ ਕੇ ਪੁਲਿਸ ਦੇ ਨਾਲ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਬਾਕੀ ਦੇਖੋ।